ਸ਼ਰਧਾ ਅਤੇ ਵਿਸ਼ਵਾਸ ਉਹ ਅਨਮੋਲ ਰਤਨ ਹਨ ਜੋ ਕਿਸੇ ਧਰਮ, ਜਾਤ ਜਾਂ ਪਹਿਚਾਣ ਦੀਆਂ ਹੱਦਾਂ ਤੋਂ ਪਰੇ ਹੁੰਦੇ ਹਨ। ਇਹ ਦਿਲ ਦੀ ਉਹ ਡੂੰਘੀ ਭਾਵਨਾ ਹੈ ਜੋ ਮਨੁੱਖ ਨੂੰ ਸੱਚੇ ਰਾਹ 'ਤੇ ਚੱਲਣ ਲਈ ਪ੍ਰੇਰਦੀ ਹੈ ਅਤੇ ਜੀਵਨ ਨੂੰ ਨਵੇਂ ਅਰਥ ਦਿੰਦੀ ਹੈ। ਅਜਿਹੀ ਹੀ ਸ਼ਰਧਾ ਅਤੇ ਵਿਸ਼ਵਾਸ ਦੀ ਮਿਸਾਲ ਸੀ ਮਸ਼ਹੂਰ ਅਦਾਕਾਰਾ ਮਰਹੂਮ ਮਧੂਬਾਲਾ ਜੀ, ਜਿਸ ਨੇ ਆਪਣੇ ਸਮੇਂ ਦੀ ਚਮਕ-ਦਮਕ ਵਾਲੀ ਦੁਨੀਆ ਵਿੱਚ ਰਹਿੰਦਿਆਂ ਵੀ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਨੂੰ ਦਿਲ ਵਿੱਚ ਸੰਜੋਇਆ। ਇਹ ਕਹਾਣੀ ਨਾ ਸਿਰਫ ਉਹਨਾਂ ਦੀ ਸੱਚੀ ਭਗਤੀ ਨੂੰ ਦਰਸਾਉਂਦੀ ਹੈ, ਸਗੋਂ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਵਿਸ਼ਵਾਸ ਕਿਸੇ ਸਰਹੱਦ ਨੂੰ ਨਹੀਂ ਮੰਨਦਾ ਅਤੇ ਸੇਵਾ ਭਾਵਨਾ ਸਦਾ ਅਮਰ ਰਹਿੰਦੀ ਹੈ। ਸ਼ਰਧਾ ਤੇ ਵਿਸ਼ਵਾਸ ਕਿਸੇ ਧਰਮ ਦੇ ਮੁਹਤਾਜ ਨਹੀਂ ਹੁੰਦੇ। ਅਜਿਹੀ ਹੀ ਇੱਕ ਉਦਾਹਰਨ ਹੈ ਆਪਣੇ ਸਮੇਂ ਦੀ ਮਸ਼ਹੂਰ ਅਦਾਕਾਰਾ ਮਧੂਬਾਲਾ ਜੀ ਦੀ। ਸੰਗੀਤ ਦੀ ਦੁਨੀਆ ਵਿੱਚ ਐਸ ਮਹਿੰਦਰ ਜੀ ਦਾ ਨਾਮ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਉਹ ਇੱਕ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੇ ਸੌ ਤੋਂ ਵੱਧ ਫਿਲਮਾਂ ਵਿੱਚ ਆਪਣੇ ਸੰਗੀਤ ਨਾਲ ਜਾਦੂ ਬਖੇਰਿਆ। ਉਹਨਾਂ ਦੀ ਇੱਕ ਖਾਸ ਫਿਲਮ ਸੀ ਨਾਨਕ ਨਾਮ ਜਹਾਜ਼। ਇਹ ਸਿਰਫ ਇੱਕ ਸਿਨੇਮਾਈ ਕਿਰਤ ਨਹੀਂ ਸੀ, ਸਗੋਂ ਇੱਕ ਸ਼ਰਧਾ ਦਾ ਪ੍ਰਤੀਕ ਸੀ। ਨਾਨਕ ਨਾਮ ਜਹਾਜ਼ ਫਿਲਮ ਦਾ ਸੰਗੀਤ ਐਸ ਮਹਿੰਦਰ ਜੀ ਨੇ ਤਿਆਰ ਕੀਤਾ ਸੀ ਤੇ ਇਹ ਫਿਲਮ ਉੱਨੀ ਸੌ ਉਣਹੱਤਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜ ਸੌਵੇਂ ਪ੍ਰਕਾਸ਼ ਪੁਰਬ ਦੇ ਸਮਾਰੋਹਾਂ ਦੇ ਹਿੱਸੇ ਵਜੋਂ ਬਣਾਈ ਗਈ ਸੀ। ਇਸ ਦੇ ਨਿਰਮਾਤਾ ਸਨ ਪੰਨਾ ਲਾਲ ਮਹੇਸ਼ਵਰੀ, ਇੱਕ ਸਿੰਧੀ ਸਿੱਖ ਸਨ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਬੜੀ ਸ਼ਰਧਾ ਅਤੇ ਲਗਨ ਨਾਲ ਸੰਪੂਰਨ ਕੀਤਾ। ਉੱਨੀ ਸੌ ਇਕਹੱਤਰ ਵਿੱਚ ਜਦੋਂ ਇਹ ਫਿਲਮ ਰਿਲੀਜ਼ ਹੋਈ ਤਾਂ ਇਸ ਨੇ ਲੋਕਾਂ ਦੇ ਦਿਲਾਂ ਵਿੱਚ ਖਾਸ ਥਾਂ ਬਣਾਈ। ਇਹ ਸਿਰਫ ਇੱਕ ਫਿਲਮ ਨਹੀਂ ਸੀ, ਸਗੋਂ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਇੱਕ ਸਾਧਨ ਸੀ। ਪਰ ਅੱਜ ਅਸੀਂ ਗੱਲ ਕਰਾਂਗੇ ਐਸ ਮਹਿੰਦਰ ਜੀ ਦੀ ਇੱਕ ਅਜਿਹੀ ਯਾਦ ਦੀ ਜੋ ਮਸ਼ਹੂਰ ਅਦਾਕਾਰਾ ਮਧੂਬਾਲਾ ਨਾਲ ਜੁੜੀ ਹੋਈ ਹੈ। ਮਧੂਬਾਲਾ ਇੱਕ ਅਜਿਹਾ ਨਾਮ ਜੋ ਭਾਰਤੀ ਸਿਨੇਮਾ ਦੀ ਸੁੰਦਰਤਾ ਅਤੇ ਕਲਾ ਨੂੰ ਦਰਸਾਉਂਦਾ ਹੈ। ਐਸ ਮਹਿੰਦਰ ਜੀ ਨੇ ਉਹਨਾਂ ਨਾਲ ਕਈ ਫਿਲਮਾਂ 'ਚ ਕੰਮ ਕੀਤਾ। ਉਹ ਕਹਿੰਦੇ ਹਨ ਕਿ ਇੱਕ ਵਾਰ ਸਫ਼ਰ ਦੌਰਾਨ ਮਧੂਬਾਲਾ ਬਹੁਤ ਘੱਟ ਗੱਲਾਂ ਕਰ ਰਹੀ ਸੀ। ਉਹ ਚੁੱਪਚਾਪ ਆਪਣੇ ਪਰਸ ਵਿੱਚੋਂ ਅਕਸਰ ਇੱਕ ਛੋਟੀ ਜਿਹੀ ਕਿਤਾਬ ਕੱਢਦੀ, ਆਪਣਾ ਸਿਰ ਢੱਕ ਕੇ ਬੜੇ ਧਿਆਨ ਅਤੇ ਸ਼ਰਧਾ ਨਾਲ ਉਸ ਨੂੰ ਪੜ੍ਹਨ ਲੱਗ ਜਾਂਦੀ। ਐਸ ਮਹਿੰਦਰ ਜੀ ਨੂੰ ਲੱਗਦਾ ਸੀ ਕਿ ਇਹ ਕੋਈ ਪਵਿੱਤਰ ਕਿਤਾਬ ਹੋਵੇਗੀ, ਸ਼ਾਇਦ ਕੁਰਾਨ ਜਾਂ ਹਦੀਸ, ਪਰ ਉਹਨਾਂ ਨੂੰ ਪੱਕਾ ਨਹੀਂ ਸੀ ਪਤਾ।
ਪਰ ਇੱਕ ਦਿਨ ਜਦੋਂ ਐਸ ਮਹਿੰਦਰ ਜੀ ਅਤੇ ਮਧੂਬਾਲਾ ਇਕੱਠੇ ਬੈਠੇ ਸਨ ਤਾਂ ਮਧੂਬਾਲਾ ਜੀ ਨੂੰ ਸੈੱਟ ਤੋਂ ਬੁਲਾਵਾ ਆਇਆ। ਉਹ ਉੱਠੇ ਤੇ ਆਪਣੀ ਕਿਤਾਬ ਪਰਸ ਉੱਤੇ ਰੱਖ ਕੇ ਚਲੀ ਗਈ ਅਤੇ ਕਿਹਾ, "ਉਸਤਾਦ ਜੀ, ਮੇਰੀਆਂ ਚੀਜ਼ਾਂ ਦਾ ਧਿਆਨ ਰੱਖਣਾ, ਮੈਂ ਹੁਣੇ ਆਈ।" ਕਿਤਾਬ ਉੱਥੇ ਰੱਖ ਗਈ ਅਤੇ ਐਸ ਮਹਿੰਦਰ ਜੀ ਦੇ ਮਨ ਵਿੱਚ ਉਤਸੁਕਤਾ ਜਾਗੀ। ਉਹ ਸੋਚਣ ਲੱਗੇ ਕਿ ਜਦੋਂ ਉਹਨਾਂ ਦੀ ਸੰਭਾਲ ਵਿੱਚ ਇਹ ਚੀਜ਼ ਛੱਡ ਕੇ ਗਈ ਹੈ ਤਾਂ ਇਸ ਨੂੰ ਦੇਖਣ ਵਿੱਚ ਕੀ ਹਰਜ ਹੈ। ਉਹਨਾਂ ਨੇ ਕਿਤਾਬ ਚੁੱਕੀ, ਖੋਲ੍ਹੀ ਅਤੇ ਜੋ ਦੇਖਿਆ ਉਹ ਉਹਨਾਂ ਲਈ ਹੈਰਾਨੀਜਨਕ ਸੀ। ਇਹ ਉਰਦੂ ਅੱਖਰਾਂ ਵਿੱਚ ਲਿਖੀ ਹੋਈ ਜਪੁਜੀ ਸਾਹਿਬ ਸੀ, ਗੁਰੂ ਨਾਨਕ ਦੇਵ ਜੀ ਦੀ ਬਾਣੀ। ਐਸ ਮਹਿੰਦਰ ਜੀ ਬਹੁਤ ਹੈਰਾਨ ਹੋਏ। ਮਧੂਬਾਲਾ, ਜਿਸ ਨੂੰ ਸਾਰੀ ਦੁਨੀਆ ਇੱਕ ਮੁਸਲਿਮ ਅਦਾਕਾਰ ਵਜੋਂ ਜਾਣਦੀ ਸੀ, ਉਹ ਸਿੱਖ ਧਰਮ ਦੀ ਇਸ ਪਵਿੱਤਰ ਬਾਣੀ ਦਾ ਪਾਠ ਕਰਦੀ ਸੀ। ਕੰਮ ਮੁਕਾਉਣ ਤੋਂ ਬਾਅਦ ਜਦੋਂ ਮਧੂਬਾਲਾ ਤੇ ਐਸ ਮਹਿੰਦਰ ਜੀ ਸ਼ਾਮ ਨੂੰ ਦੋਵੇਂ ਟੈਕਸੀ ਵਿੱਚ ਵਾਪਸ ਆ ਰਹੇ ਸਨ ਤਾਂ ਐਸ ਮਹਿੰਦਰ ਜੀ ਆਪਣੀ ਉਤਸੁਕਤਾ ਨੂੰ ਰੋਕ ਨਾ ਸਕੇ। ਉਹਨਾਂ ਨੇ ਪੁੱਛ ਹੀ ਲਿਆ, "ਮਧੂ, ਤੂੰ ਜਪੁਜੀ ਸਾਹਿਬ ਦਾ ਪਾਠ ਕਦੋਂ ਤੋਂ ਕਰਨ ਲੱਗੀ?" ਮਧੂਬਾਲਾ ਦੇ ਚਿਹਰੇ ਤੇ ਇੱਕ ਸਾਦਗੀ ਭਰੀ ਮੁਸਕਾਨ ਆਈ। ਉਸਨੇ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ ਤੇ ਕਿਹਾ, "ਮੈਂ ਇੱਕ ਵਾਰ ਬੜੀ ਵੱਡੀ ਮੁਸੀਬਤ ਵਿੱਚ ਫਸ ਗਈ ਸੀ। ਮੈਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਕਿਤੋਂ ਵੀ ਰਾਹਤ ਨਾ ਮਿਲੀ। ਉਸ ਸਮੇਂ ਮੈਂ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ, ਬਾਬਾ ਜੀ, ਆਪਣੀ ਇਸ ਦੁਖੀ ਧੀ ਨੂੰ ਬਚਾ ਲਵੋ। ਅਤੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਉਹਨਾਂ ਨੇ ਮੇਰੀ ਸੁਣ ਲਈ ਤੇ ਮੇਰੀ ਮੁਸੀਬਤ ਦੂਰ ਹੋ ਗਈ। ਉਸ ਦਿਨ ਤੋਂ ਮੈਂ ਪ੍ਰਣ ਕੀਤਾ ਕਿ ਜੇ ਮੈਂ ਇਸ ਮੁਸੀਬਤ ਤੋਂ ਬਚ ਗਈ ਤਾਂ ਜਪੁਜੀ ਸਾਹਿਬ ਦਾ ਪਾਠ ਕਰਾਂਗੀ। ਉਦੋਂ ਤੋਂ ਮੈਂ ਇਸ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਿਆ।" ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਸਕੂਨ ਸੀ, ਜਿਵੇਂ ਉਹ ਆਪਣੇ ਬਾਬਾ ਜੀ ਨਾਲ ਇੱਕ ਡੂੰਘਾ ਰਿਸ਼ਤਾ ਮਹਿਸੂਸ ਕਰਦੀ ਹੋਵੇ। ਮਧੂਬਾਲਾ ਨੇ ਦੱਸਿਆ ਕਿ ਜਦੋਂ ਉਹ ਕੋਈ ਫਿਲਮ ਸਾਈਨ ਕਰਦੀ ਸੀ ਤਾਂ ਉਸ ਵਿੱਚ ਇੱਕ ਖਾਸ ਸ਼ਰਤ ਰੱਖਦੀ ਸੀ ਕਿ ਮੈਂ ਪ੍ਰੋਡਿਊਸਰ ਨੂੰ ਸਾਫ਼ ਕਹਿ ਦਿੰਦੀ ਸੀ ਕਿ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਸ਼ੂਟਿੰਗ ਲਈ ਜਾਣਾ ਪਵੇ, ਮੈਂ ਤਿਆਰ ਹਾਂ, ਪਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੈਂ ਮੁੰਬਈ ਦੇ ਅੰਧੇਰੀ ਗੁਰਦੁਆਰੇ ਵਿੱਚ ਹੋਣੀ ਚਾਹੀਦੀ ਹਾਂ। ਇਸ ਦਿਨ ਮੈਂ ਮੱਥਾ ਟੇਕਣ ਤੋਂ ਨਹੀਂ ਰੁਕ ਸਕਦੀ। ਇਹ ਸੁਣ ਕੇ ਐਸ ਮਹਿੰਦਰ ਜੀ ਦਾ ਦਿਲ ਭਰ ਆਇਆ। ਇੱਕ ਅਜਿਹੀ ਅਦਾਕਾਰਾ ਜਿਸ ਦੀ ਜ਼ਿੰਦਗੀ ਚਮਕ-ਦਮਕ ਨਾਲ ਭਰੀ ਸੀ, ਉਸ ਦੇ ਦਿਲ ਵਿੱਚ ਗੁਰੂ ਨਾਨਕ ਦੇਵ ਜੀ ਲਈ ਇੰਨੀ ਡੂੰਘੀ ਸ਼ਰਧਾ ਸੀ। ਇੱਕ ਦਿਨ ਮਧੂਬਾਲਾ ਅੰਧੇਰੀ ਗੁਰਦੁਆਰੇ ਦੇ ਪ੍ਰਧਾਨ ਜੀ ਨੂੰ ਮਿਲੀ। ਉਸ ਦੇ ਚਿਹਰੇ ਤੇ ਸਾਦਗੀ ਅਤੇ ਨਿਮਰਤਾ ਸੀ।
ਉਹਨਾਂ ਨੇ ਹੱਥ ਜੋੜ ਕੇ ਕਿਹਾ, ਭਾਈ ਸਾਹਿਬ ਜੀ, ਮੈਂ ਚਾਹੁੰਦੀ ਹਾਂ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਦੁਪਹਿਰ ਦੇ ਲੰਗਰ ਦੀ ਸੇਵਾ ਹਰ ਸਾਲ ਮੇਰੇ ਵੱਲੋਂ ਹੋਵੇ, ਇਸ ਨੂੰ ਕਬੂਲ ਕਰੋ। ਪ੍ਰਧਾਨ ਜੀ ਨੇ ਸੰਗਤ ਨਾਲ ਸਲਾਹ ਕੀਤੀ ਤਾਂ ਸੰਗਤ ਨੇ ਇੱਕ ਆਵਾਜ਼ ਵਿੱਚ ਕਿਹਾ, ਕੋਈ ਵੀ ਸੇਵਾ ਕਰ ਸਕਦਾ ਹੈ, ਇਸ ਵਿੱਚ ਕੀ ਹਰਜ ਹੈ। ਮਧੂਬਾਲਾ ਨੇ ਇਹ ਸੇਵਾ ਸ਼ੁਰੂ ਕਰ ਦਿੱਤੀ ਤੇ ਹਰ ਸਾਲ ਉਹ ਪੁੱਛਦੀ ਕਿੰਨਾ ਖਰਚਾ ਆਇਆ ਅਤੇ ਚੈੱਕ ਲਿਖ ਕੇ ਦੇ ਦਿੰਦੀ। ਲੰਗਰ ਤਿਆਰ ਹੁੰਦਾ, ਸੰਗਤ ਛਕਦੀ ਅਤੇ ਅਰਦਾਸ ਮਧੂਬਾਲਾ ਦੇ ਨਾਮ ਤੇ ਹੁੰਦੀ। ਛੇ ਸਾਲ ਤੱਕ ਇਹ ਸਿਲਸਿਲਾ ਚੱਲਿਆ। ਉਸ ਦੀ ਸ਼ਰਧਾ ਅਤੇ ਸੇਵਾ ਨੇ ਸਾਰਿਆਂ ਦੇ ਦਿਲ ਜਿੱਤ ਲਏ। ਫਿਰ ਇੱਕ ਦਿਨ ਦੁਖਦ ਖਬਰ ਆਈ, ਮਧੂਬਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਸੰਗਤ ਦੇ ਦਿਲ ਭਾਰੀ ਹੋ ਗਏ। ਉਹਨਾਂ ਨੇ ਉਸ ਦੀ ਆਤਮਾ ਦੀ ਸ਼ਾਂਤੀ ਲਈ ਪਾਠ ਦਾ ਭੋਗ ਪਾਇਆ। ਉਸ ਦੇ ਪਿਤਾ ਯਾਨੀ ਅੱਬੂ ਨੂੰ ਬੁਲਾਇਆ ਗਿਆ। ਅਰਦਾਸ ਹੋਈ, ਹੇ ਮਹਾਰਾਜ, ਆਪਣੀ ਇਸ ਧੀ ਨੂੰ ਆਪਣੇ ਚਰਨਾਂ ਵਿੱਚ ਥਾਂ ਦਿਓ। ਅੱਬੂ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹਨਾਂ ਨੇ ਕਿਹਾ, ਮੇਰੀ ਧੀ ਸੇਵਾ ਕਰਨ ਤੋਂ ਖੁਦ ਨਹੀਂ ਰੁਕੀ, ਇਹ ਅੱਲ੍ਹਾ ਦਾ ਹੁਕਮ ਸੀ, ਉਹ ਚਲੀ ਗਈ, ਪਰ ਮੇਰੇ ਕੋਲ ਜੋ ਵੀ ਹੈ ਉਹ ਉਸੇ ਦਾ ਹੈ ਤੇ ਲੰਗਰ ਦੀ ਸੇਵਾ ਪਹਿਲਾਂ ਵਾਂਗ ਚੱਲਦੀ ਰਹੇਗੀ, ਸਾਰਾ ਖਰਚ ਮੈਂ ਦਿੰਦਾ ਰਹਾਂਗਾ। ਸੰਗਤ ਨੇ ਸਿਰ ਝੁਕਾ ਕੇ ਇਸ ਨੂੰ ਮੰਨ ਲਿਆ ਤੇ ਅੱਠ ਸਾਲ ਤੱਕ ਅੱਬੂ ਨੇ ਇਹ ਸੇਵਾ ਜਾਰੀ ਰੱਖੀ। ਫਿਰ ਇੱਕ ਦਿਨ ਅੱਬੂ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਸੰਗਤ ਨੇ ਉਹਨਾਂ ਦੇ ਨਿਮਿਤ ਵੀ ਪਾਠ ਕੀਤਾ, ਅਰਦਾਸ ਕੀਤੀ, ਪਰ ਇਸ ਤੋਂ ਬਾਅਦ ਸੰਗਤ ਨੇ ਇੱਕ ਅਹਿਮ ਫੈਸਲਾ ਲਿਆ। ਉਹਨਾਂ ਨੇ ਕਿਹਾ, ਮਧੂਬਾਲਾ ਅਤੇ ਉਸ ਦੇ ਪਿਤਾ ਸੇਵਾ ਤੋਂ ਖੁਦ ਨਹੀਂ ਰੁਕੇ, ਇਹ ਰੱਬ ਦੀ ਰਜ਼ਾ ਸੀ, ਪਰ ਸੰਗਤ ਹੈ, ਗੁਰਦੁਆਰਾ ਹੈ। ਜਦੋਂ ਤੱਕ ਅੰਧੇਰੀ ਗੁਰਦੁਆਰਾ ਅਤੇ ਸੰਗਤ ਮੌਜੂਦ ਹੈ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਲੰਗਰ ਦੀ ਸੇਵਾ ਮਧੂਬਾਲਾ ਦੇ ਨਾਮ ਤੇ ਹੁੰਦੀ ਰਹੇਗੀ। ਐਸ ਮਹਿੰਦਰ ਜੀ ਨੇ ਆਖਰੀ ਗੱਲ ਕਹੀ ਕਿ ਜੋ ਹਰ ਦਿਲ ਨੂੰ ਛੂਹ ਗਈ। ਉਹਨਾਂ ਨੇ ਕਿਹਾ, ਜੇ ਕਿਸੇ ਨੂੰ ਮੇਰੀ ਗੱਲ ਤੇ ਸ਼ੱਕ ਹੋਵੇ ਤਾਂ ਉਹ ਮੁੰਬਈ ਦੇ ਅੰਧੇਰੀ ਗੁਰਦੁਆਰੇ ਜਾਵੇ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਦੁਪਹਿਰ ਦੇ ਲੰਗਰ ਸਮੇਂ ਅਰਦਾਸ ਸੁਣੇ। ਉਹ ਅਰਦਾਸ ਮਧੂਬਾਲਾ ਦੇ ਨਾਮ ਤੇ ਅੱਜ ਵੀ ਹੁੰਦੀ ਹੈ। ਇਹ ਸੁਣ ਕੇ ਮਨ ਵਿੱਚ ਇੱਕ ਅਜੀਬ ਜਜ਼ਬਾ ਜਾਗਿਆ। ਇਹ ਸਿਰਫ ਇੱਕ ਕਹਾਣੀ ਨਹੀਂ, ਇੱਕ ਸ਼ਰਧਾ ਸੀ, ਇੱਕ ਵਿਸ਼ਵਾਸ ਸੀ ਅਤੇ ਸੇਵਾ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਆ, ਸੱਚੀ ਭਗਤੀ ਕਿਸੇ ਧਰਮ, ਜਾਤ ਜਾਂ ਪਹਿਚਾਣ ਨਾਲ ਬੱਝੀ ਨਹੀਂ ਹੁੰਦੀ। ਮਧੂਬਾਲਾ, ਜੋ ਖੁਦ ਇੱਕ ਮੁਸਲਿਮ ਪਰਿਵਾਰ ਵਿੱਚੋਂ ਸੀ, ਉਸਨੇ ਗੁਰੂ ਨਾਨਕ ਦੇਵ ਜੀ ਤੇ ਪੂਰਾ ਵਿਸ਼ਵਾਸ ਕੀਤਾ। ਉਸਨੇ ਆਪਣੀ ਸ਼ਰਧਾ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਇਆ ਤੇ ਅੱਜ ਵੀ ਉਸ ਦੀ ਯਾਦ ਅੰਧੇਰੀ ਗੁਰਦੁਆਰੇ ਵਿੱਚ ਜਿਉਂਦੀ ਹੈ। ਰੱਬ ਦਾ ਘਰ ਸਾਰਿਆਂ ਲਈ ਖੁੱਲ੍ਹਾ ਹੈ ਅਤੇ ਸੱਚੇ ਦਿਲ ਨਾਲ ਕੀਤੀ ਸੇਵਾ ਹਮੇਸ਼ਾ ਅਮਰ ਰਹਿੰਦੀ ਹੈ।